ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਰੀਕ ਅੱਜ ਦਸ ਸਤੰਬਰ ਦੋ ਹਜ਼ਾਰ ਪੱਚੀ, ਸਵੇਰ ਦੇ ਜਿਹੜੇ ਸਾਢੇ ਛੇ ਵੱਜ ਚੁੱਕੇ ਆ। ਮੈਂ ਆਪਦੇ ਭਾਈਚਾਰੇ ਨੂੰ ਹਰੀਕੇ ਵਾਲੇ ਹੈਡ ਦੀ ਜਿਹੜੀ ਆ ਉਹ ਚੌਵੀ ਘੰਟਿਆਂ ਦੀ ਜਿਹੜੀ ਜਾਣਕਾਰੀ ਦੇਣੀ ਚਾਹੁੰਦਾ। ਔਰ ਇੱਕ ਅੱਜ ਫੇਰ ਖੁਸ਼ੀ ਵਾਲੀ ਖਬਰ ਹੈ ਕਿ ਚੌਵੀ ਘੰਟਿਆਂ ਦੇ ਵਿੱਚ ਵਿੱਚ ਜਿਹੜਾ ਛੱਤੀ ਹਜ਼ਾਰ ਛੱਤੀ ਹਜ਼ਾਰ ਕਿਊਸਕ ਪਾਣੀ ਜਿਹੜਾ ਉਹ ਘਟਿਆ ਹੈ। ਅੱਜ ਦਾ ਜਿਹੜਾ ਪਾਣੀ ਦੀ ਆਮਦ ਏ ਉਹ ਦੋ ਲੱਖ ਤੇ ਸਤਾਰਾਂ ਹਜ਼ਾਰ ਆਮਦ ਏ ਪਾਣੀ ਦੀ, ਔਰ ਜਿਹੜਾ ਹਰੀਕਿਆਂ ਤੋਂ ਹੈਡ ਤੋਂ ਥੱਲੇ ਰਿਲੀਜ਼ ਕੀਤਾ ਜਾ ਰਿਹਾ ਉਹ ਸਿਰਫ ਦੋ ਲੱਖ, ਔਰ ਚੌਵੀ ਘੰਟਿਆਂ ਦੇ ਵਿੱਚ ਵਿੱਚ ਛੱਤੀ ਹਜ਼ਾਰ ਕਿਊਸਕ ਪਾਣੀ ਜਿਹੜਾ ਘਟਿਆ ਹੈ, ਖੁਸ਼ੀ ਦੀ ਖਬਰ ਏ। ਇੱਕ ਮੈਂ ਆਪਦੇ ਭਾਈਚਾਰੇ ਨੂੰ ਦੱਸਣਾ ਚਾਹੁੰਦਾ ਕਿ ਸਿਆਲ ਤੋਂ ਪਹਿਲਾਂ ਜਿਹੜੀ ਸ਼ੁਰੂਆਤ ਜਿਹੜੀ ਮੌਸਮ ਧੁੰਦ ਪੈਂਦੀ ਏ, ਅੱਜ ਬਹੁਤ ਵੱਡੇ ਪੱਧਰ ਤੇ ਧੁੰਦ ਜਿਹੜੀ ਇੱਥੇ ਪਈ ਏ, ਔਰ ਇੱਥੋਂ ਇਹ ਅਨੁਮਾਨ ਲਗਾਇਆ ਜਾ ਸਕਦਾ ਹੈ ਕਿ ਆਉਣ ਵਾਲੇ ਸਮੇਂ 'ਚ ਬਾਰਿਸ਼ ਨਹੀਂ ਹੋਵੇਗੀ। ਸੋ ਇੰਨੀਆਂ ਬੇਨਤੀਆਂ ਕਰਦੇ ਹਰੀਕਿਆਂ ਵਾਲੇ ਹੈਡ ਤੋਂ ਅੱਜ ਫੇਰ ਖੁਸ਼ੀ ਦੀ ਖਬਰ ਦੇ ਰਹੇ ਹਾਂ, ਔਰ ਸਾਰੇ ਭਾਈਚਾਰੇ ਨੂੰ ਹਰੀਕਿਆਂ ਵਾਲੇ ਹੈਡ ਤੋਂ ਅਕਾਲ ਪੁਰਖ ਦੀ ਰਜ਼ਾ ਦੇ ਵਿੱਚ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।